ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਈ? ਆਪਣੀ ਸ਼ਾਹ ਅੱਖੀ ਬਈ ਵੱਡੀ ਕਬੂਤਰੀ। ਮੌਜੀ ਆ ਬਈ ਆਪਣੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਈ ਕਬੂਤਰਾਂ ਵਾਲਿਆਂ ਬਾਈਆਂ ਦਾ? ਆ ਜਾਓ ਬਈ, ਆਪਾਂ ਪਾਉਣ ਲੱਗੇ ਆ ਬਈ ਦਾਣੇ ਕਬੂਤਰਾਂ ਨੂੰ। ਪਾ ਹੈਰੀਏ ਦਾਣੇ ਓਏ। ਪਲੇਟ 'ਚ ਸਿੱਟੀ, ਪਲੇਟ 'ਚ ਸਾਰੇ। ਦੂਜੇ 'ਚ ਵੀ ਪਾ ਉਧਰਲੇ ਖੁੱਡੇ 'ਚ। ਉਹ ਫਿਰਦੀ ਬਈ ਆਪਣੀ ਤਿੱਸਰ ਵਾਲੀ ਤੇ ਉਹ ਫਿਰਦੀ ਤਿੰਨ ਬਾਜ਼ੀਆਂ ਜਿੱਤੀ। ਬਾਹਰ ਹੀ ਸੱਟਦੀਂ ਮੈਂ ਦਾਣਾ ਹੈਰੀ ਓਏ। ਹਾਂ, ਕਿ ਅੰਦਰ?
ਇੱਥੇ ਸੱਟ ਦਿੰਦੇ, ਨਾਲੇ ਵਲੌਗ।
ਆ ਖੋਲ ਪਹਿਲਾਂ। ਦੋਵੇਂ ਬਾਰੀਆਂ ਖੋਲ ਕੇ ਨਾ ਤੇ ਬਾਹਰ ਹੀ ਲਿਆ ਗਲਾਸ, ਉੱਤੋਂ ਦੀ ਸੱਟ ਦੀਂ ਚੰਗਾ। ਉਹ ਬਾਰੀ ਲਾ ਏ ਵੱਡੀ ਏ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹੋਰ ਬਾਈ, ਸਾਰਿਆਂ ਦੇ ਕਬੂਤਰ ਠੀਕ ਠਾਕ ਆ ਬਾਈ? ਕਰਿਓ ਸਪੋਰਟ ਬਾਈ ਸਾਰੇ ਵੱਧ ਤੋਂ ਵੱਧ। ਆਪਾਂ ਚੱਲੇ ਆ ਸ਼ਹਿਰ ਹੁਣ ਬਾਈ, ਪਤੰਗ ਲੈਣ ਚੱਲੇ ਆਂ ਆਪਾਂ ਸ਼ਹਿਰ। ਕੱਲ੍ਹ ਨੂੰ ਬਸੰਤ ਮਨਾਵਾਂਗੇ ਬਾਈ। ਬਾਬਾ ਦਿਨ ਕਰਦੇ ਸਾਫ਼ ਵਧੀਆ, ਫੇਰ ਆਉਣਗੇ ਨਜ਼ਾਰੇ ਬਾਈ।
ਚੱਲ ਗਏ ਹੈਰੀ ਓਏ? ਚੱਲ ਗਏ? ਚੱਲ ਫਿਰ ਯਾਰ। ਚਲ ਠੀਕ ਆ ਬਾਈ, ਅਸੀਂ ਜਾਂਦੇ ਆ ਸ਼ਹਿਰ, ਲਿਆਉਣੇ ਆ ਪਤੰਗ ਪਤੁੰਗ, ਦੱਸਦੇ ਆ ਅੱਗੇ ਤੁਹਾਨੂੰ, ਜਾਣਕਾਰੀ ਦਿੰਨੇ ਆ ਬਾਈ ਸਾਰੀ। ਚਲ ਆ ਚੱਲ ਗਏ ਹੈਰੀ ਓਏ।
ਚੱਲੇ ਆ ਬਾਈ ਫਿਰੋਜ਼ਪੁਰ ਉੱਪਰ। ਕਰ ਜਾ ਸਪੀਕਰ ਤੇ ਕਰਦਾ ਮੋਟਰਸਾਈਕਲ ਤੇ ਬਈ, ਮੋਟਰਸਾਈਕਲ ਤੇ।
ਹੋਰ ਦੂਰ ਕਰ। ਹਾਂਜੀ ਮਿੱਤਰੋ, ਆਪਾਂ ਚੱਲੇ ਆ ਫਿਰੋਜ਼ਪੁਰ ਸ਼ਹਿਰ ਪਤੰਗਬਾਜ਼ੀ ਕਰਨ ਬਾਈ। ਕਬੂਤਰਬਾਜ਼ੀ ਤਾਂ ਬੜੀ ਹੋ ਗਈ, ਕੱਲ ਨੂੰ ਕਰਾਂਗੇ ਆਪਾਂ ਪਤੰਗਬਾਜ਼ੀ।
ਰੈਡੀ ਹੋ ਜਾਓ ਮੇਰੇ ਮਿੱਤਰੋ।
ਹਾਂ, ਕੱਲ ਨੂੰ ਦਿਨ ਲਾ ਦੇ ਬਾਬਾ ਵਧੀਆ ਜਿਹਾ।
ਦੇ ਦਾ ਭੌਂ ਸੱਤ ਜਿਹੜਾ
ਤੇਲ ਫੁੱਲ ਆ ਬਈ ਓਏ, ਤੇ ਮੀਟਰ ਡਾਊਨ, ਤੇਲ ਫੁੱਲ, ਮੀਟਰ ਡਾਊਨ। ਇਹ ਪਿੰਡ ਆਪਾਂ ਬਈ 2 ਸਾਲ ਬਾਜੀ ਜਾਂਦੇ ਰਹੇ ਆ, ਪਿੰਡ ਸੱਪਾਂ ਵਾਲੀ।
ਬਈ ਟ੍ਰੇਨ ਦੇ ਫਾਟਕ ਤੇ ਆ ਗਏ ਆ, ਟ੍ਰੇਨ ਲੰਘੂਗੀ, ਦੇਖੋ।
ਫਾਟਕਾਂ ਤੇ ਖੜੇ ਆ ਆਪਾਂ ਬਾਈ, ਪਿੰਡ ਵਾਂ, ਜ਼ਿਲ੍ਹਾ ਫਿਰੋਜ਼ਪੁਰ।
ਨਹੀਂ ਟ੍ਰੇਨ ਆ।
ਟ੍ਰੇਨ ਆਊਗੀ, ਕਰ ਰਹੇ ਆ ਵੇਟ ਬਾਈ। ਦੇਖੋ ਕਿੱਧਰੋਂ ਆਉਂਦੀ ਆ, ਖੱਬਿਓਂ ਕਿ ਸੱਜਿਓਂ।
ਬਈ ਰੈਡੀ ਰਹੋ, ਆਪਾਂ ਜਾਣਾ ਅੰਮ੍ਰਿਤਸਰ। ਰੈਡੀ ਰਹੋ, ਅੰਮ੍ਰਿਤਸਰ ਜਾਣਾ।
ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਫਿਰੋਜ਼ਪੁਰ। ਗਾਂਹ ਦਿਖਾਉਣੇ ਆ ਤੁਹਾਨੂੰ ਮਾਹੌਲ ਕਿੱਦਾਂ ਦਾ। ਪਤੰਗਬਾਜ਼ੀ ਵੈਸੇ ਫਿਰੋਜ਼ਪੁਰ ਦੀ ਮਸ਼ਹੂਰ ਆ ਬਾਈ ਪੂਰੀ। ਤੇ ਬਾਕੀ ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ, ਭਰਿਆ ਖਚਾ ਖਚ। ਘੈਂਟ ਆ ਕੰਮ ਹਨਾ ਹੈਰੀ ਓਏ? ਘੈਂਟ ਆ ਕੰਮ ਨਾ। ਇਹ ਕੱਲ ਨੂੰ ਦੇਖੀ, ਕੱਲ ਨੂੰ ਬੜੇ ਨਜ਼ਾਰੇ ਆਉਣਗੇ। ਬਣਾਈ ਆਈ ਚੰਗਾ ਹੈਰੀ ਓਏ। ਆ ਵੇਖ ਕਿੱਡੇ ਘੈਂਟ ਬੁਲਬੁਲੇ। ਕੱਲ ਨੂੰ ਬਾਹਲਾ ਹਨਾ ਰੌਣਕ ਮੇਲਾ ਹੋਊਗਾ। ਅੱਜ ਵੀ ਪੂਰਾ ਵੈਸੇ ਨਾ ਪਤੰਗਬਾਜ਼ੀ ਫੁੱਲ ਹੋਈ ਜਾਂਦੀ ਆ।
ਆਹ ਕਿੰਨੇ ਦਾ ਮਾਤਾ ਵਾਜਾ ਆ? ਅੱਛਾ, ਮੈਂ ਕਿਤੇ ਤੁਹਾਡਾ ਗੈਸ ਵਾਲੇ ਬੁਲਬੁਲੇ ਹੋਏ ਲੈ ਕੇ ਜਾਣੇ ਆਪਾਂ। ਚੰਗਾ, ਦੇਖੋ ਸ਼ਹਿਰ ਦਾ ਮਾਹੌਲ ਬਈ, ਬਹੁਤ ਘੈਂਟ ਚੀਜ਼ ਆ। ਦੇਖੋ ਬਾਈ ਫਿਰੋਜ਼ਪੁਰ ਦੀ ਬਸੰਤ ਪੰਚਮੀ। ਉਹ ਗੁਬਾਰੇ ਜਾਂਦੇ ਆ ਹਨਾ, ਗੁਬਾਰੇ ਹੀ ਆ ਨਾ?
15, ਮੇਰੀ ਗੱਲ ਸੁਣ, ਇਹਦੀ ਜ਼ੂਮਿੰਗ ਕਿੰਨੀ ਆ ਯਾਰ? 3 ਹੀ ਆ ਜ਼ੂਮਿੰਗ ਤਾਂ।
ਥੋੜੀ ਆ।
ਫੋਟੋ ਕਰਨ ਵਾਲੀ ਫੋਟੋ। ਨਹੀਂ ਉਹ ਨਹੀਂ, ਤੇਰਾ ਭਲਾ ਜੇ ਮਖਾ ਦੇ ਭੈ ਕਿੱਥੇ ਕਾ ਹੋਰ ਕਰ ਕਾ ਜ਼ੂਮ ਬਈ।
ਬਸ ਆ ਵੇ 9 ਪਲੱਸ ਹੋ ਗਿਆ, ਸਹੀ ਹੈ ਨਾ?
ਜ਼ੂਮਿੰਗ ਹੀ ਬਹੁਤ ਆ ਹਲੇ।
ਹਾਂਜੀ ਮਿੱਤਰੋ, ਆ ਜਾਓ, ਦਿਖਾਉਣਾ ਤੁਹਾਨੂੰ। ਆਪਾਂ ਲੈਣ ਲੱਗੇ ਆਂ ਬਾਈ ਪਤੰਗ। ਆ ਖੜਾ ਆਪਣਾ ਹੈਰੀ। ਦੇਖ ਹੈਰੀ ਓਏ, ਪੈਰਾਸ਼ੂਟ ਪੱਥ ਏ, ਲੈ ਲੈ ਇੱਕ ਬੰਡਲ ਜਾਂ ਕਿੰਨੇ ਦਾ?
ਬੰਡਲ ਹੀ ਲੈਣਾ, ਬੰਡਲ ਹੀ।
10 ਹੀ ਹੋਣੇ ਆ, ਪੁੱਛ ਲੈ ਕਿੰਨੇ ਦਾ। ਇਹ ਵੀ ਲੈ ਲੈ ਥੋੜਾ ਜਿਹਾ।
ਵੀਡੀਓ ਪਾ ਦੇਗਾ ਬਈ, ਮਹਿੰਗੇ ਤੇ ਹੀ ਜਾਂਦੇ ਆ।
ਬਾਈ ਕੱਢੀ ਯਾਰ, ਉਹ 30 ਉਹ ਦੇ ਦੇ। ਚੰਗਾ ਯਾਰ। ਹਾਂ ਵੀ ਹੈਰੀ, ਕਿੰਨੇ ਲੈਣੇ ਦੱਸ?
100।
ਸਰਦਾ ਨਹੀਂ 100 ਬਿਨਾ, ਪਰੀਆਂ ਵੀ ਲਈਏ।
ਹੋਰ
ਆਓ ਬਾਈ, ਵੱਡੇ ਵੱਡੇ ਪਤੰਗ ਪਏ ਆ, ਦੇਖੋ ਮਾੜਾ ਗੌਰ ਨਾਲ।
ਮੂਸੇ ਵਾਲੇ ਲਲਕਰਾ ਮੈਂ ਕਮਾ ਬਈ, ਟੈਂਪੂ ਵਾਲਾ ਲੈ ਲਗੇ ਦੇ ਪਾਉਣਾ, ਬਲੌਗ ਪਾਉਣਾ ਆਪਾਂ।
ਵਧੀਆ ਬਾਈ, ਫਟੇ ਨਾ ਹੋਣ। ਚੰਗਾ ਯਾਰ।
ਇਹ ਚ ਬੋਲੀ ਨਾ ਭਲਾ ਬਈ।
ਜੀ ਮਿੱਤਰੋ, ਥੱਕ ਹਾਰ ਕੇ ਖਾਣਾ ਵੀ ਜ਼ਰੂਰੀ ਆ। ਹਾਂਜੀ ਮਿੱਤਰੋ, ਲੈ ਆਂਦੇ ਆਪਾਂ ਪਤੰਗ, ਡੋਰਾਂ, ਵਾਜੇ, ਪੈਰਾਸ਼ੂਟ। ਕਰੋ ਚੈੱਕ ਮੇਰੇ ਬਾਈ ਸਾਰੇ।
ਵਜਾ ਦਗੇ।
ਹਾਂ।
ਕਰਤੀ ਸਟਾਰਟਿੰਗ, ਕਰਦੇ ਬੰਦ।
ਚੱਲ ਚੱਲ ਹੈਰੀ, ਛੱਡ ਡੋਰ ਮਾੜੀ ਜੀ।
ਕਿਵੇਂ?
ਛੱਡ ਡੋਰ।
ਛੱਡੀ ਜਾਂਦਾ ਬਾਈ।
ਪਤੰਗ ਦੀ ਵੀ ਬਣਾ ਗਈ ਆਪਣੇ ਦੀ। ਕਿੱਥੇ ਜੀ ਆਪਣੇ ਵਾਲਾ ਬਾਈ? ਪਤੰਗ ਹੀ ਨਹੀਂ ਸਾਲਾ ਆਪਣੇ ਵਾਲਾ ਤਾਂ ਦੀਂਦਾ। ਹੁਣ ਦਿਸਿਆ ਸਾਲਾ।
ਹਾਂਜੀ ਬਾਈ, ਪਾਈ ਜਾਂਦੇ ਤਲਾਵਾਂ ਅਸੀਂ। ਆਹ ਦੇਖੋ ਮੋਟੂ ਪਤਲੂ ਦੇਖੋ।
ਕੀ ਹਾਲ ਹੈ ਵੀਰ ਜੀ? ਠੀਕ ਠਾਕ?
ਕੱਲ ਨੂੰ ਪਰੀਆਂ ਉੱਡਣੀਆਂ ਪਰੀਆਂ।
ਪੜਾਕੇ ਬੜੇ ਪੜਾਕੇ
ਆਹਾ
ਆ ਸਮੋਸੇ।
ਸਾਲੇ ਜਿਹੜੇ ਬੰਦਿਆਂ ਨੇ ਵਾਹਣਾ 'ਚ ਭੱਜ ਭੱਜ ਫੜਨੇ ਆ ਨਾ, ਹਾਂ ਉਹ ਸਾਲੇ ਚੀਕਾਂ ਮਾਰਦੇ ਆ।
ਉਹ ਅੱਜ ਸਾਨੂੰ ਲਲਕਾਰੇ ਮਾਰੀ ਜਾਂਦੇ ਆ। ਕੱਲ ਨੂੰ ਅਸੀਂ ਮਾਰਾਂਗੇ ਬਾਈ,
ਭੱਜਣਾ ਵਾਹਣਾ 'ਚ, ਡੋਰਾਂ ਸਾਡੀਆਂ ਖਿੱਚਣੀਆਂ ਤੇ ਲਲਕਰੇ ਸਾਨੂੰ ਹੀ ਭੈਣ ਚੋ, ਸਾਡੀ ਬਿੱਲੀ ਸਾਨੂੰ ਹੀ ਮਿਆਉ ਸਾਲੀ।
ਸਾਡੇ ਹੀ ਕੱਟਣੇ ਸਾਲੇ, ਦੁੱਕੀ ਦੇ ਹੈ ਨੀ ਗੇ।
ਹਾਂ ਇਹ ਹੈਰੀ ਸਿਆਂ ਲੀਰਾਂ ਦੇ ਕੰਮ ਹੁੰਦੇ ਆ।
ਇਹ ਤਾਂ ਗੱਲ ਸਹੀ ਹੈ ਬਾਈ।
ਹਾਂ ਕੋਈ ਨੀ, ਕੱਲ ਨੂੰ ਲਾਵਾਂਗੇ, ਬਾਬਾ ਸੁੱਖ ਰੱਖੇ ਗੱਲ ਟਿਕਾਣੇ।
ਚੱਲ ਕੋਈ ਨਾ, ਟਿਕਾਣੇ ਲੱਗੂ ਪੂਰੀ ਬਾਈ।
ਹਾਂ
300 ਪਤੰਗ ਲਿਆਂਦਾ ਬਹੁਤ ਆ।
ਹਾਂ, 300 ਪਤੰਗ ਲਿਆਂਦਾ ਬਾਈ, 150 ਤਾਲ ਆ ਤੇ 150 ਪਰੀਆਂ ਆ। ਮੋਟੂ ਪਤਲੂ ਨੇ ਉੱਡਣਾ ਕੱਲ ਨੂੰ, ਲੱਗ ਜੂ ਪਤਾ ਪਤਲਾ ਉੱਡਦਾ ਕਿ ਭਾਰਾ।
ਸਹੀ ਹੈ, ਸਹੀ ਹੈ। ਨੱਪੀ ਰੱਖ।